MLA Bathinda ਸ਼ਹਿਰੀ Jagroop ਸਿੰਘ ਗਿੱਲ ਵੀ ਪਹੁੰਚੇ, ਗੱਲਬਾਤ ਕਰਦੇ ਆ। ਗਿੱਲ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ Season 3 ਸ਼ੁਰੂ ਹੋ ਚੁੱਕਾ ਹੈ, ਮਿਸਾਲ ਬਠਿੰਡਾ 'ਚ ਪਹੁੰਚ ਚੁੱਕੀ ਹੈ, ਤੁਸੀਂ ਵੀ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੋਗੇ?
ਇਹ ਖੇਡਾਂ ਵਤਨ ਪੰਜਾਬ ਦੀਆਂ Season 4 ਹੈ ਔਰ ਜਿਹੜੀ ਮਸ਼ਾਲ ਅੱਜ ਸੰਗਰੂਰ ਤੋਂ ਚੱਲ ਕੇ ਅਸੀਂ ਇੱਥੇ ਰਿਸੀਵ ਕੀਤੀ ਹੈ, ਇੱਥੋਂ 2 ਵਜੇ ਮੁਕਤਸਰ ਨੂੰ ਜਾਏਗੀ ਔਰ ਹੁਸ਼ਿਆਰਪੁਰ ਜਾ ਕੇ ਇਹ ਟਾਰਚ ਸੈਰਾਮਨੀ ਹੈ ਇਹਨਾਂ ਦੀ ਸਪੋਰਟਸ ਦੀ, ਜਿਹੜੀ ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। ਇਸ ਦੇ ਨਾਲ ਜਿਹੜੀ ਪੰਜਾਬ ਸਰਕਾਰ ਦਾ ਟੀਚਾ ਹੈ ਕਿ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ, ਜਿਹਦੇ ਨਾਲ ਉਹਨਾਂ ਦੀ ਸਿਹਤ ਔਰ ਉਹਨਾਂ ਦਾ ਬ੍ਰੇਨ ਜਿਹੜਾ ਹੋਰ ਕਿਸੇ ਪਾਸੇ ਵੱਲ ਨਾ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਅਸੀਂ ਇਸ ਪਾਸੇ ਖਿਡਾਰੀਆਂ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬਹੁਤ ਜ਼ਿਆਦਾ ਸਨਮਾਨ, ਮਾਣ ਔਰ ਕੈਸ਼ ਅਵਾਰਡ ਵੀ ਦਿੱਤੇ ਨੇ ਖੇਡਾਂ ਵਤਨ ਪੰਜਾਬ ਦੀਆਂ 2 ਔਰ 3 ਦੇ ਵਿੱਚ। ਇਸ ਵਾਰ ਵੀ ਜਿਹੜੀਆਂ 29 ਤੋਂ ਸ਼ੁਰੂ ਹੋਣਗੀਆਂ, ਬਹੁਤ ਸਾਰੇ ਇਨਾਮ ਜਿਹੜੇ ਮਿਹਨਤ ਕਰਨਗੇ ਜਿੱਤਣਗੇ। ਮੈਂ ਤਾਂ ਵਧਾਈ ਦਿੰਦਾ ਜਿਹੜੇ ਬੱਚੇ ਅੱਜ ਇੱਥੇ ਮਸ਼ਾਲ ਲੈ ਕੇ ਆਏ ਆ, ਜਿਹੜੇ ਪਾਰਟੀਸਪੇਟ ਕਰਨਗੇ ਔਰ 29 ਤੋਂ ਜਦੋਂ ਖੇਡਾਂ ਹੋਣਗੀਆਂ, ਜਿੱਤ ਨਸੀਬ ਹੋਵੇ ਇਹਨਾਂ ਨੂੰ, ਸਾਡੇ ਇਲਾਕੇ ਦਾ ਨਾਮ ਉੱਚਾ ਹੋਵੇ, ਇਹੀ ਮੈਂ ਕਾਮਨਾ ਕਰਦਾ।
ਗਿੱਲ ਸਾਹਿਬ, ਜੇ ਗੱਲ ਕਰੀਏ ਬੱਚਿਆਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਪੰਜਾਬ ਸਰਕਾਰ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ?
ਹਰ ਸਮੇਂ ਜਿਸ ਚੀਜ਼ ਦੀ ਵੀ ਲੋੜ ਹੁੰਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਰੋਜ਼ਾਨਾ ਮੀਟਿੰਗ ਕਰਕੇ, ਰਿਵਿਊ ਕਰਕੇ ਕਿਸੇ ਵੀ ਖਿਡਾਰੀ ਨੂੰ ਕੋਈ ਔਖ ਨਹੀਂ ਹੋਣ ਦਿੱਤੀ ਜਾਂਦੀ, ਭਾਵੇਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਹੋਵੇ, ਖਾਣ ਪੀਣ ਦਾ ਪ੍ਰਬੰਧ ਹੋਵੇ, ਸ਼ਾਂਤੀਪੂਰਵਕ ਖੇਡਾਂ ਕਰਾਉਣ ਦਾ ਪ੍ਰਬੰਧ ਹੋਵੇ, ਉਸ ਦੇ ਲਈ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਤਿਆਰ।
ਗਿੱਲ ਸਾਹਿਬ, ਜੇ ਕਈ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਚੱਲਦਾ ਵੀ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਨੂੰ ਸਹੂਲਤਾਂ ਦੀ ਲੋੜ ਹੁੰਦੀ ਆ, ਵਾਂਝੇ ਰਹਿ ਜਾਂਦੇ ਆ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਸਰਕਾਰ ਨੇ ਬਹੁਤ ਸਾਰਾ ਜਿਹੜੀ ਐਡਵਰਟਾਈਜ਼ਮੈਂਟ ਵੀ ਕਰਦੇ ਆ, ਸਕੂਲਾਂ ਦੇ ਵਿੱਚ ਵੀ ਸਾਰਾ ਦਿੱਤਾ ਜਾਂਦਾ ਜਿਹੜਾ ਇਹਦਾ ਸ਼ਡਿਊਲ ਹੈ। ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਦੇ ਆਪਦੇ ਪਿੰਡ 'ਚ ਜਿਹੜੇ ਤੁਹਾਡੇ ਪਿੰਡ ਦੇ ਖਿਡਾਰੀ ਹੈ, ਸਕੂਲ ਦੇ ਅਧਿਆਪਕ ਹੈ ਜਾਂ ਜਿਹੜੇ ਸਪੋਰਟਸ ਡਿਪਾਰਟਮੈਂਟ ਹੈ, ਉਹਨਾਂ ਨਾਲ ਸੰਪਰਕ ਕਰਨ। ਜਿਸ ਦੇ ਵਿੱਚ ਵੀ ਹਿੰਮਤ ਹੈ, ਜੋ ਉਹ ਮਿਹਨਤ ਕਰੇਗਾ ਉਸਦੀ ਮਿਹਨਤ ਦਾ ਜ਼ਰੂਰ ਮੁੱਲ ਪਏਗਾ।
ਪੰਜਾਬ ਸਰਕਾਰ ਵੱਲੋਂ ਯੁੱਧ ਵੀ ਛੇੜਿਆ ਹੋਇਆ ਨਸ਼ਿਆਂ ਦੇ ਖਿਲਾਫ, ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨਸ਼ਾ ਤਸਕਰਾਂ ਤੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਸਾਡਾ ਜਿਹੜਾ ਮੈਨੀਫੈਸਟੋ ਸੀ, ਉਹਦੇ ਵਿੱਚ ਹੀ ਪੰਜਾਬ ਸਰਕਾਰ ਨੇ ਤੈਅ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਸ ਦੇ ਲਈ ਜਦੋਂ ਤੋਂ ਸਰਕਾਰ ਬਣੀ ਹੈ ਯਤਨ ਜਾਰੀ ਹੈ, ਕਾਫੀ ਕਾਮਯਾਬ ਵੀ ਹੋਏ ਹੈ। ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਹੋਈ ਹੈ, ਉਹਨਾਂ ਦੀਆਂ ਨਜਾਇਜ਼ ਪੈਸੇ ਨਾਲ ਬਣਾਈਆਂ ਹੋਈਆਂ ਜਾਇਦਾਦਾਂ ਵੀ ਜ਼ਬਤ ਕੀਤੀਆਂ ਗਈਆਂ ਨੇ, ਤੁਸੀਂ ਵੇਖਿਆ ਸਾਰਿਆਂ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਚੰਗੇ ਰਸਤੇ ਚੱਲ ਰਿਹਾ, ਚੰਗੇ ਰਸਤੇ ਚੱਲ ਰਿਹਾ।
ਗਿੱਲ ਸਾਹਿਬ, ਜਦੋਂ ਇਸ ਤਰ੍ਹਾਂ ਦੀਆਂ ਨਸ਼ਾ ਤਸਕਰਾਂ ਤੇ ਕਾਰਵਾਈਆਂ ਹੁੰਦੀਆਂ, ਕਿੰਨਾ ਕੁ ਫਰਕ ਪੈਂਦਾ ਉਹਨਾਂ ਤੇ?
ਬਹੁਤ ਫਰਕ ਪੈਂਦਾ ਜੀ। ਕਾਨੂੰਨ ਵਿਵਸਥਾ ਡਰ ਤੋਂ ਬਿਨਾਂ ਨਹੀਂ ਚੱਲ ਸਕਦੀ ਤੇ ਉਸ ਦੇ ਨਾਲ ਜਿਹੜਾ ਡਰ ਪੈਦਾ ਹੁੰਦਾ ਹੈ, ਉਹ ਜਿਹੜੇ ਹੈ ਇਸ ਪਾਸੇ ਵੱਲ ਲੋਕ ਨਹੀਂ ਵੱਧਦੇ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਸ਼ਹਿਰੀ ਦੇ MLA Jagroop ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਜਿਹੜਾ 4 ਹੈ, ਉਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਬਠਿੰਡਾ 'ਚ ਜਿਹੜੀ ਮਿਸਾਲ ਹੈ ਉਹ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਜਿਹੜੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. MLA Bathinda ਸ਼ਹਿਰੀ ਜਗਰੂਪ ਸਿੰਘ ਗਿੱਲ ਵੀ ਪਹੁੰਚੇ, ਗੱਲਬਾਤ ਕਰਦੇ ਆ। ਗਿੱਲ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ Season 3 ਸ਼ੁਰੂ ਹੋ ਚੁੱਕਾ ਹੈ, ਮਿਸਾਲ ਬਠਿੰਡਾ 'ਚ ਪਹੁੰਚ ਚੁੱਕੀ ਹੈ, ਤੁਸੀਂ ਵੀ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੋਗੇ?
ਇਹ ਖੇਡਾਂ ਵਤਨ ਪੰਜਾਬ ਦੀਆਂ Season 4 ਹੈ ਔਰ ਜਿਹੜੀ ਮਸ਼ਾਲ ਅੱਜ ਸੰਗਰੂਰ ਤੋਂ ਚੱਲ ਕੇ ਅਸੀਂ ਇੱਥੇ ਰਿਸੀਵ ਕੀਤੀ ਹੈ, ਇੱਥੋਂ 2 ਵਜੇ ਮੁਕਤਸਰ ਨੂੰ ਜਾਏਗੀ ਔਰ ਹੁਸ਼ਿਆਰਪੁਰ ਜਾ ਕੇ ਇਹ ਟਾਰਚ ਸੈਰਾਮਨੀ ਹੈ ਇਹਨਾਂ ਦੀ ਸਪੋਰਟਸ ਦੀ, ਜਿਹੜੀ ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। ਇਸ ਦੇ ਨਾਲ ਜਿਹੜੀ ਪੰਜਾਬ ਸਰਕਾਰ ਦਾ ਟੀਚਾ ਹੈ ਕਿ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ, ਜਿਹਦੇ ਨਾਲ ਉਹਨਾਂ ਦੀ ਸਿਹਤ ਔਰ ਉਹਨਾਂ ਦਾ ਬ੍ਰੇਨ ਜਿਹੜਾ ਹੋਰ ਕਿਸੇ ਪਾਸੇ ਵੱਲ ਨਾ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਅਸੀਂ ਇਸ ਪਾਸੇ ਖਿਡਾਰੀਆਂ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬਹੁਤ ਜ਼ਿਆਦਾ ਸਨਮਾਨ, ਮਾਣ ਔਰ ਕੈਸ਼ ਅਵਾਰਡ ਵੀ ਦਿੱਤੇ ਨੇ ਖੇਡਾਂ ਵਤਨ ਪੰਜਾਬ ਦੀਆਂ 2 ਔਰ 3 ਦੇ ਵਿੱਚ। ਇਸ ਵਾਰ ਵੀ ਜਿਹੜੀਆਂ 29 ਤੋਂ ਸ਼ੁਰੂ ਹੋਣਗੀਆਂ, ਬਹੁਤ ਸਾਰੇ ਇਨਾਮ ਜਿਹੜੇ ਮਿਹਨਤ ਕਰਨਗੇ ਜਿੱਤਣਗੇ। ਮੈਂ ਤਾਂ ਵਧਾਈ ਦਿੰਦਾ ਜਿਹੜੇ ਬੱਚੇ ਅੱਜ ਇੱਥੇ ਮਸ਼ਾਲ ਲੈ ਕੇ ਆਏ ਆ, ਜਿਹੜੇ ਪਾਰਟੀਸਪੇਟ ਕਰਨਗੇ ਔਰ 29 ਤੋਂ ਜਦੋਂ ਖੇਡਾਂ ਹੋਣਗੀਆਂ, ਜਿੱਤ ਨਸੀਬ ਹੋਵੇ ਇਹਨਾਂ ਨੂੰ, ਸਾਡੇ ਇਲਾਕੇ ਦਾ ਨਾਮ ਉੱਚਾ ਹੋਵੇ, ਇਹੀ ਮੈਂ ਕਾਮਨਾ ਕਰਦਾ।
ਗਿੱਲ ਸਾਹਿਬ, ਜੇ ਗੱਲ ਕਰੀਏ ਬੱਚਿਆਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਪੰਜਾਬ ਸਰਕਾਰ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ?
ਹਰ ਸਮੇਂ ਜਿਸ ਚੀਜ਼ ਦੀ ਵੀ ਲੋੜ ਹੁੰਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਰੋਜ਼ਾਨਾ ਮੀਟਿੰਗ ਕਰਕੇ, ਰਿਵਿਊ ਕਰਕੇ ਕਿਸੇ ਵੀ ਖਿਡਾਰੀ ਨੂੰ ਕੋਈ ਔਖ ਨਹੀਂ ਹੋਣ ਦਿੱਤੀ ਜਾਂਦੀ, ਭਾਵੇਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਹੋਵੇ, ਖਾਣ ਪੀਣ ਦਾ ਪ੍ਰਬੰਧ ਹੋਵੇ, ਸ਼ਾਂਤੀਪੂਰਵਕ ਖੇਡਾਂ ਕਰਾਉਣ ਦਾ ਪ੍ਰਬੰਧ ਹੋਵੇ, ਉਸ ਦੇ ਲਈ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਤਿਆਰ।
ਗਿੱਲ ਸਾਹਿਬ, ਜੇ ਕਈ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਚੱਲਦਾ ਵੀ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਨੂੰ ਸਹੂਲਤਾਂ ਦੀ ਲੋੜ ਹੁੰਦੀ ਆ, ਵਾਂਝੇ ਰਹਿ ਜਾਂਦੇ ਆ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਸਰਕਾਰ ਨੇ ਬਹੁਤ ਸਾਰਾ ਜਿਹੜੀ ਐਡਵਰਟਾਈਜ਼ਮੈਂਟ ਵੀ ਕਰਦੇ ਆ, ਸਕੂਲਾਂ ਦੇ ਵਿੱਚ ਵੀ ਸਾਰਾ ਦਿੱਤਾ ਜਾਂਦਾ ਜਿਹੜਾ ਇਹਦਾ ਸ਼ਡਿਊਲ ਹੈ। ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਦੇ ਆਪਦੇ ਪਿੰਡ 'ਚ ਜਿਹੜੇ ਤੁਹਾਡੇ ਪਿੰਡ ਦੇ ਖਿਡਾਰੀ ਹੈ, ਸਕੂਲ ਦੇ ਅਧਿਆਪਕ ਹੈ ਜਾਂ ਜਿਹੜੇ ਸਪੋਰਟਸ ਡਿਪਾਰਟਮੈਂਟ ਹੈ, ਉਹਨਾਂ ਨਾਲ ਸੰਪਰਕ ਕਰਨ। ਜਿਸ ਦੇ ਵਿੱਚ ਵੀ ਹਿੰਮਤ ਹੈ, ਜੋ ਉਹ ਮਿਹਨਤ ਕਰੇਗਾ, ਉਸਦੀ ਮਿਹਨਤ ਦਾ ਜ਼ਰੂਰ ਮੁੱਲ ਪਏਗਾ।
ਪੰਜਾਬ ਸਰਕਾਰ ਵੱਲੋਂ ਯੁੱਧ ਵੀ ਛੇੜਿਆ ਹੋਇਆ ਨਸ਼ਿਆਂ ਦੇ ਖਿਲਾਫ, ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨਸ਼ਾ ਤਸਕਰਾਂ ਤੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਸਾਡਾ ਸਾਡਾ ਜਿਹੜਾ ਮੈਨੀਫੈਸਟੋ ਸੀ, ਉਸ ਦੇ ਵਿੱਚ ਹੀ ਪੰਜਾਬ ਸਰਕਾਰ ਨੇ ਤੈਅ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਸ ਦੇ ਲਈ ਜਦੋਂ ਤੋਂ ਸਰਕਾਰ ਬਣੀ ਹੈ, ਯਤਨ ਜਾਰੀ ਹੈ, ਕਾਫੀ ਕਾਮਯਾਬ ਵੀ ਹੋਏ ਹੈ। ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਹੋਈ ਹੈ, ਉਹਨਾਂ ਦੀਆਂ ਨਜਾਇਜ਼ ਪੈਸੇ ਨਾਲ ਬਣਾਈਆਂ ਹੋਈਆਂ ਜਾਇਦਾਦਾਂ ਵੀ ਜ਼ਬਤ ਕੀਤੀਆਂ ਗਈਆਂ ਨੇ, ਤੁਸੀਂ ਵੇਖਿਆ ਸਾਰਿਆਂ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਚੰਗੇ ਰਸਤੇ ਚੱਲ ਰਿਹਾ, ਚੰਗੇ ਰਸਤੇ ਚੱਲ ਰਿਹਾ।
ਗਿੱਲ ਸਾਹਿਬ, ਜਦੋਂ ਇਸ ਤਰ੍ਹਾਂ ਦੀਆਂ ਨਸ਼ਾ ਤਸਕਰਾਂ ਤੇ ਕਾਰਵਾਈਆਂ ਹੁੰਦੀਆਂ, ਕਿੰਨਾ ਕੁ ਫਰਕ ਪੈਂਦਾ ਉਹਨਾਂ ਤੇ?
ਬਹੁਤ ਫਰਕ ਪੈਂਦਾ ਜੀ। ਕਾਨੂੰਨ ਵਿਵਸਥਾ ਡਰ ਤੋਂ ਬਿਨਾਂ ਨਹੀਂ ਚੱਲ ਸਕਦੀ ਤੇ ਉਸ ਦੇ ਨਾਲ ਜਿਹੜਾ ਡਰ ਪੈਦਾ ਹੁੰਦਾ ਹੈ, ਉਹ ਜਿਹੜੇ ਹੈ ਇਸ ਪਾਸੇ ਵੱਲ ਲੋਕ ਨਹੀਂ ਵੱਧਦੇ।
ਬਿਲਕੁਲ ਜੀ ਬਿਲਕੁਲ। ਇਹ ਸੀ ਬਠਿੰਡਾ ਸ਼ਹਿਰੀ ਦੇ MLA ਜਗਰੂਪ ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਜਿਹੜਾ 4 ਹੈ, ਉਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਬਠਿੰਡਾ 'ਚ ਜਿਹੜੀ ਮਿਸਾਲ ਹੈ ਉਹ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ, ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਜਿਹੜੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda. MLA Bathinda ਸ਼ਹਿਰੀ ਜਗਰੂਪ ਸਿੰਘ ਗਿੱਲ ਵੀ ਪਹੁੰਚੇ, ਗੱਲਬਾਤ ਕਰਦੇ ਆ। ਗਿੱਲ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ Season 3 ਸ਼ੁਰੂ ਹੋ ਚੁੱਕਾ ਹੈ, ਮਿਸਾਲ ਬਠਿੰਡਾ 'ਚ ਪਹੁੰਚ ਚੁੱਕੀ ਹੈ, ਤੁਸੀਂ ਵੀ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੋਗੇ?
ਇਹ ਖੇਡਾਂ ਵਤਨ ਪੰਜਾਬ ਦੀਆਂ Season 4 ਹੈ ਔਰ ਜਿਹੜੀ ਮਸ਼ਾਲ ਅੱਜ ਸੰਗਰੂਰ ਤੋਂ ਚੱਲ ਕੇ ਅਸੀਂ ਇੱਥੇ ਰਿਸੀਵ ਕੀਤੀ ਹੈ, ਇੱਥੋਂ 2 ਵਜੇ ਮੁਕਤਸਰ ਨੂੰ ਜਾਏਗੀ ਔਰ ਹੁਸ਼ਿਆਰਪੁਰ ਜਾ ਕੇ ਇਹ ਟਾਰਚ ਸੈਰਾਮਨੀ ਹੈ ਇਹਨਾਂ ਦੀ ਸਪੋਰਟਸ ਦੀ, ਜਿਹੜੀ ਹੁਸ਼ਿਆਰਪੁਰ ਜਾ ਕੇ ਖਤਮ ਹੋਣੀ ਹੈ। ਇਸ ਦੇ ਨਾਲ ਜਿਹੜੀ ਪੰਜਾਬ ਸਰਕਾਰ ਦਾ ਟੀਚਾ ਹੈ ਕਿ ਨੌਜਵਾਨੀ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ, ਜਿਹਦੇ ਨਾਲ ਉਹਨਾਂ ਦੀ ਸਿਹਤ ਔਰ ਉਹਨਾਂ ਦਾ ਬ੍ਰੇਨ ਜਿਹੜਾ ਹੋਰ ਕਿਸੇ ਪਾਸੇ ਵੱਲ ਨਾ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਅਸੀਂ ਇਸ ਪਾਸੇ ਖਿਡਾਰੀਆਂ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬਹੁਤ ਜ਼ਿਆਦਾ ਸਨਮਾਨ, ਮਾਣ ਔਰ ਕੈਸ਼ ਅਵਾਰਡ ਵੀ ਦਿੱਤੇ ਨੇ ਖੇਡਾਂ ਵਤਨ ਪੰਜਾਬ ਦੀਆਂ 2 ਔਰ 3 ਦੇ ਵਿੱਚ। ਇਸ ਵਾਰ ਵੀ ਜਿਹੜੀਆਂ 29 ਤੋਂ ਸ਼ੁਰੂ ਹੋਣਗੀਆਂ, ਬਹੁਤ ਸਾਰੇ ਇਨਾਮ ਜਿਹੜੇ ਮਿਹਨਤ ਕਰਨਗੇ ਜਿੱਤਣਗੇ। ਮੈਂ ਤਾਂ ਵਧਾਈ ਦਿੰਦਾ ਜਿਹੜੇ ਬੱਚੇ ਅੱਜ ਇੱਥੇ ਮਸ਼ਾਲ ਲੈ ਕੇ ਆਏ ਆ, ਜਿਹੜੇ ਪਾਰਟੀਸਪੇਟ ਕਰਨਗੇ ਔਰ 29 ਤੋਂ ਜਦੋਂ ਖੇਡਾਂ ਹੋਣਗੀਆਂ, ਜਿੱਤ ਨਸੀਬ ਹੋਵੇ ਇਹਨਾਂ ਨੂੰ, ਸਾਡੇ ਇਲਾਕੇ ਦਾ ਨਾਮ ਉੱਚਾ ਹੋਵੇ, ਇਹੀ ਮੈਂ ਕਾਮਨਾ ਕਰਦਾ।
ਗਿੱਲ ਸਾਹਿਬ, ਜੇ ਗੱਲ ਕਰੀਏ ਬੱਚਿਆਂ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਪੰਜਾਬ ਸਰਕਾਰ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ?
ਹਰ ਸਮੇਂ ਜਿਸ ਚੀਜ਼ ਦੀ ਵੀ ਲੋੜ ਹੁੰਦੀ ਹੈ, ਜ਼ਿਲ੍ਹਾ ਪ੍ਰਸ਼ਾਸਨ ਰੋਜ਼ਾਨਾ ਮੀਟਿੰਗ ਕਰਕੇ, ਰਿਵਿਊ ਕਰਕੇ ਕਿਸੇ ਵੀ ਖਿਡਾਰੀ ਨੂੰ ਕੋਈ ਔਖ ਨਹੀਂ ਹੋਣ ਦਿੱਤੀ ਜਾਂਦੀ, ਭਾਵੇਂ ਉਹਨਾਂ ਦੇ ਰਹਿਣ ਦਾ ਪ੍ਰਬੰਧ ਹੋਵੇ, ਖਾਣ ਪੀਣ ਦਾ ਪ੍ਰਬੰਧ ਹੋਵੇ, ਸ਼ਾਂਤੀਪੂਰਵਕ ਖੇਡਾਂ ਕਰਾਉਣ ਦਾ ਪ੍ਰਬੰਧ ਹੋਵੇ, ਉਸ ਦੇ ਲਈ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਤਿਆਰ।
ਗਿੱਲ ਸਾਹਿਬ, ਜੇ ਕਈ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਚੱਲਦਾ ਵੀ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਨੂੰ ਸਹੂਲਤਾਂ ਦੀ ਲੋੜ ਹੁੰਦੀ ਆ, ਵਾਂਝੇ ਰਹਿ ਜਾਂਦੇ ਆ, ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਪੰਜਾਬ ਸਰਕਾਰ ਨੇ ਬਹੁਤ ਸਾਰਾ ਜਿਹੜੀ ਐਡਵਰਟਾਈਜ਼ਮੈਂਟ ਵੀ ਕਰਦੇ ਆ, ਸਕੂਲਾਂ ਦੇ ਵਿੱਚ ਵੀ ਸਾਰਾ ਦਿੱਤਾ ਜਾਂਦਾ ਜਿਹੜਾ ਇਹਦਾ ਸ਼ਡਿਊਲ ਹੈ। ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਦੇ ਆਪਦੇ ਪਿੰਡ 'ਚ ਜਿਹੜੇ ਤੁਹਾਡੇ ਪਿੰਡ ਦੇ ਖਿਡਾਰੀ ਹੈ, ਸਕੂਲ ਦੇ ਅਧਿਆਪਕ ਹੈ ਜਾਂ ਜਿਹੜੇ ਸਪੋਰਟਸ ਡਿਪਾਰਟਮੈਂਟ ਹੈ, ਉਹਨਾਂ ਨਾਲ ਸੰਪਰਕ ਕਰਨ। ਜਿਸ ਦੇ ਵਿੱਚ ਵੀ ਹਿੰਮਤ ਹੈ, ਜੋ ਉਹ ਮਿਹਨਤ ਕਰੇਗਾ, ਉਸਦੀ ਮਿਹਨਤ ਦਾ ਜ਼ਰੂਰ ਮੁੱਲ।
ਪੰਜਾਬ ਸਰਕਾਰ ਵੱਲੋਂ ਯੁੱਧ ਵੀ ਛੇੜਿਆ ਹੋਇਆ ਨਸ਼ਿਆਂ ਦੇ ਖਿਲਾਫ, ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨਸ਼ਾ ਤਸਕਰਾਂ ਤੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਸਾਡਾ ਜਿਹੜਾ ਮੈਨੀਫੈਸਟੋ ਸੀ, ਉਸ ਦੇ ਵਿੱਚ ਹੀ ਪੰਜਾਬ ਸਰਕਾਰ ਨੇ ਤੈਅ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਸ ਦੇ ਲਈ ਜਦੋਂ ਤੋਂ ਸਰਕਾਰ ਬਣੀ ਹੈ, ਯਤਨ ਜਾਰੀ ਹੈ, ਕਾਫੀ ਕਾਮਯਾਬ ਵੀ ਹੋਏ ਹੈ। ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਹੋਈ ਹੈ, ਉਹਨਾਂ ਦੀਆਂ ਨਜਾਇਜ਼ ਪੈਸੇ ਨਾਲ ਬਣਾਈਆਂ ਹੋਈਆਂ ਜਾਇਦਾਦਾਂ ਵੀ ਜ਼ਬਤ ਕੀਤੀਆਂ ਗਈਆਂ ਨੇ, ਤੁਸੀਂ ਵੇਖਿਆ ਸਾਰਿਆਂ ਨੇ। ਇਸ ਕਰਕੇ ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਚੰਗੇ ਰਸਤੇ ਚੱਲ ਰਿਹਾ, ਚੰਗੇ ਰਸਤੇ ਚੱਲ ਰਿਹਾ।
ਗਿੱਲ ਸਾਹਿਬ, ਜਦੋਂ ਇਸ ਤਰ੍ਹਾਂ ਦੀਆਂ ਨਸ਼ਾ ਤਸਕਰਾਂ ਤੇ ਕਾਰਵਾਈਆਂ ਹੁੰਦੀਆਂ, ਕਿੰਨਾ ਕੁ ਫਰਕ ਪੈਂਦਾ ਉਹਨਾਂ ਤੇ?
ਬਹੁਤ ਫਰਕ ਪੈਂਦਾ ਜੀ। ਕਾਨੂੰਨ ਵਿਵਸਥਾ ਡਰ ਤੋਂ ਬਿਨਾਂ ਨਹੀਂ ਚੱਲ ਸਕਦੀ ਤੇ ਉਸ ਦੇ ਨਾਲ ਜਿਹੜਾ ਡਰ ਪੈਦਾ ਹੁੰਦਾ ਹੈ, ਉਹ ਜਿਹੜੇ ਹੈ ਇਸ ਪਾਸੇ ਵੱਲ ਲੋਕ ਨਹੀਂ ਵੱਧਦੇ।
ਬਿਲਕੁਲ ਜੀ ਬਿਲਕੁਲ। ਇਹ ਸੀ ਬਠਿੰਡਾ ਸ਼ਹਿਰੀ ਦੇ MLA Jagroop ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਜਿਹੜਾ 4 ਹੈ, ਉਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਬਠਿੰਡਾ 'ਚ ਜਿਹੜੀ ਮਿਸਾਲ ਹੈ ਉਹ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ, ਪੰਜਾਬ ਦੇ ਯੂਥ ਨੂੰ ਖੇਡਾਂ ਨਾਲ ਜੋੜਨ ਲਈ ਜਿਹੜੇ ਪੰਜਾਬ ਸਰਕਾਰ ਵੱਲੋਂ ਕਰਵਾਏ ਜਾ ਰਹੇ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।